Rang Fakiri De YouTube channel ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਵਿਧੀ ਬਾਰੇ ਜਿਸ ਨੂੰ ਲੋਕ ਕਈ ਵਾਰ ਗਲਤ ਸਮਝ ਲੈਂਦੇ ਹਨ, ਪਰ ਜੇ ਸੱਚ ਪਛਾਣ ਲਵੋ ਤਾਂ ਇਹ ਵਿਧੀ ਕਿਸੇ ਦੀ ਟੁੱਟੀ ਹੋਈ ਜ਼ਿੰਦਗੀ ਨੂੰ ਜੋੜ ਸਕਦੀ ਹੈ। ਇਹ ਵਿਧੀ ਕੀ ਹੈ? ਇਸ ਦਾ ਨਾਮ ਹੈ ਵਸ਼ੀਕਰਨ। ਵਸ਼ੀਕਰਨ ਭਰਮ ਨਹੀਂ, ਇੱਕ ਆਧਿਆਤਮਿਕ ਤਾਕਤ ਹੈ। ਬਹੁਤ ਸਾਰੇ ਲੋਕ ਸਮਝਦੇ ਹਨ ਕਿ ਵਸ਼ੀਕਰਨ ਜਾਦੂ ਟੋਣਾ ਜਾਂ ਕਿਸੇ ਨੂੰ ਫਸਾਉਣ ਵਾਲਾ ਢੰਗ ਹੈ, ਪਰ ਸੱਚ ਇਹ ਹੈ ਕਿ ਵਸ਼ੀਕਰਨ ਇੱਕ ਆਤਮਿਕ ਵਿਧੀ ਹੈ ਜਿਸ ਰਾਹੀਂ ਤੁਸੀਂ ਆਪਣੀ ਚੇਤਨਾ, ਆਪਣੀ ਊਰਜਾ ਅਤੇ ਆਪਣੇ ਭਾਵਨਾ ਨੂੰ ਇੰਨਾ ਕੇਂਦਰਿਤ ਕਰ ਸਕਦੇ ਹੋ ਕਿ ਸਾਹਮਣੇ ਵਾਲੇ ਵਿਅਕਤੀ ਦੇ ਦਿਲ ਦੇ ਉੱਤੇ ਉਸ ਦਾ ਅਸਰ ਹੋ ਜਾਵੇ। ਵਸ਼ੀਕਰਨ ਕੀ ਹੁੰਦਾ ਹੈ ਤੇ ਕਿਵੇਂ ਇਸ ਨੂੰ ਕੀਤਾ ਜਾ ਸਕਦਾ ਹੈ? ਵਸ਼ੀਕਰਨ ਦਾ ਅਰਥ ਹੈ ਕਿਸੇ ਨੂੰ ਪ੍ਰੇਰਿਤ ਕਰਨਾ, ਪ੍ਰਭਾਵਿਤ ਕਰਨਾ, ਪਿਆਰ ਅਤੇ ਸੰਜੋਗ ਵੱਲ ਵਧਾਉਣਾ। ਇਹ ਕਿਸੇ ਨੂੰ ਮਜਬੂਰ ਕਰਨ ਦੀ ਵਿਧੀ ਨਹੀਂ, ਸਗੋਂ ਦਿਲਾਂ ਨੂੰ ਦਿਲਾਂ ਦੇ ਨਾਲ ਜੋੜਨ ਵਾਲਾ ਇੱਕ ਸਾਧਨ ਹੈ। ਕਿਹੜੇ ਮੰਤਰ ਦੇ ਨਾਲ ਤੁਸੀਂ ਵਸ਼ੀਕਰਨ ਕਰ ਸਕਦੇ ਹੋ, ਇਸ ਦੀ ਵਿਧੀ ਕੀ ਹੈ, ਇਹ ਜਾਣ ਲਵੋ। ਕਾਮਦੇਵ ਵਸ਼ੀਕਰਨ ਮੰਤ੍ਰ ਧਿਆਨ ਨਾਲ ਸੁਣ ਲੈਣਾ। ਓਮ ਨਮੋ ਭਗਵਤੇ ਕਾਮਦੇਵਾਏ ਆਮੁਕ ਮੇ ਵਸ਼ਮਾਨਯ ਸਵਾਹਾ। ਜਿੱਥੇ ਆਮੁਕ ਬੋਲਿਆ ਗਿਆ ਹੈ, ਉਸ ਦੀ ਥਾਂ ਤੇ ਜਿਸ ਵਿਅਕਤੀ ਨੂੰ ਤੁਸੀਂ ਪ੍ਰਭਾਵਿਤ ਕਰਨਾ ਚਾਹੁੰਦੇ ਹੋ, ਜਿਸ ਦੇ ਉੱਤੇ ਤੁਸੀਂ ਵਸ਼ੀਕਰਨ ਚਲਾਉਣਾ ਚਾਹੁੰਦੇ ਹੋ, ਉਹਦਾ ਨਾਮ ਲੈਣਾ ਹੈ। ਇਹਦੀ ਵਿਧੀ ਕੀ ਹੈ? ਰੋਜ਼ ਸਵੇਰੇ ਪੰਜ ਵਜੇ ਉੱਠਣਾ ਹੈ, ਇਸ਼ਨਾਨ ਕਰਕੇ ਇੱਕ ਸ਼ੁੱਧ ਸਥਾਨ ਤੇ ਲਾਲ ਰੰਗ ਦਾ ਕੱਪੜਾ ਵਿਛਾ ਲੈਣਾ ਹੈ। ਉਸ ਉੱਤੇ ਰੋਲੀ, ਚੰਦਨ, ਮਿੱਠਾ ਅਤੇ ਫੁੱਲ ਰੱਖੋ। ਜਿਸ ਵਿਅਕਤੀ ਲਈ ਤੁਸੀਂ ਜਪ ਕਰ ਰਹੇ ਹੋ, ਉਸ ਦੀ ਇੱਕ ਤਸਵੀਰ ਆਪਦੇ ਸਾਹਮਣੇ ਰੱਖ ਸਕਦੇ ਹੋ। ਘਿਓ ਦਾ ਦੀਵਾ ਜਗਾਉਣਾ ਹੈ। ਮੰਤਰ ਦੀ ਇੱਕ ਸੌ ਅੱਠ ਵਾਲੀ ਮਾਲਾ ਜਿਹੜੀ ਹੈ ਉਹ ਜਪਣੀ ਹੈ, ਜੋ ਮੰਤਰ ਮੈਂ ਤੁਹਾਨੂੰ ਉੱਤੇ ਦੱਸਿਆ ਹੈ। ਇਹ ਕਿਰਿਆ ਲਗਾਤਾਰ ਤੁਸੀਂ ਗਿਆਰਾਂ ਦਿਨ ਤੱਕ ਕਰਨੀ ਹੈ। ਨਿਰਮਲ ਮਨ ਅਤੇ ਡੋਲਦਾ ਵਿਸ਼ਵਾਸ ਇਸ ਵਿੱਚ ਨਹੀਂ ਹੋਣਾ ਚਾਹੀਦਾ। ਬਿਲਕੁਲ ਵਿਸ਼ਵਾਸ ਦੇ ਨਾਲ ਤੁਸੀਂ ਇਹ ਗੱਲ ਕਰਨੀ ਹੈ ਔਰ ਇਸ ਨੂੰ ਕਿਸੇ ਗਲਤ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਕਰਨਾ। ਜੋ ਤੁਹਾਡੇ ਤੋਂ ਦੂਰ ਹੋ ਚੁੱਕਿਆ ਹੈ ਜਾਂ ਜੋ ਤੁਹਾਡੇ ਦਿਲਾਂ ਦੇ ਵਿੱਚ, ਮੀਆਂ ਬੀਬੀ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਜੋ ਫਿੱਟ ਪੈ ਚੁੱਕੀ ਹੈ, ਦਰਾਰ ਆ ਚੁੱਕੀ ਹੈ, ਉਸ ਨੂੰ ਭਰਨ ਵਾਸਤੇ ਇਹ ਵਿਧੀ ਦਾ ਇਸਤੇਮਾਲ ਕਰੋ।
ਸਾਵਧਾਨੀਆਂ ਕੀ ਕੀ ਰੱਖਣੀਆਂ ਨੇ? ਕਿਸੇ ਦੀ ਮਰਜ਼ੀ ਦੇ ਖਿਲਾਫ ਇਸ ਮੰਤਰ ਦਾ ਜਾਪ ਕਦੇ ਵੀ ਨਾ ਕਰੋ। ਕਿਸੇ ਜੇ ਤੁਹਾਡੇ ਕੋਈ ਖਿਲਾਫ ਹੈ, ਉਹ ਤੁਹਾਡੇ ਵੱਲ ਉਹਦਾ ਰੁਝਾਨ ਹੈ ਨਹੀਂ, ਤਾਂ ਇਸ ਦਾ ਜਾਪ ਉਹਦੇ ਉੱਤੇ ਤੁਸੀਂ ਨਾ ਕਰੋ। ਇਹ ਮੰਤਰ ਸਿਰਫ ਪਵਿੱਤਰ ਉਦੇਸ਼ ਲਈ ਹੀ ਵਰਤਣਾ ਚਾਹੀਦਾ ਹੈ, ਕਿਸੇ ਗਲਤ ਮੰਤਵ ਦੇ ਨਾਲ ਇਸ ਦਾ ਉਪਯੋਗ ਨਾ ਕਰੋ। ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਭਾਵਨਾ ਵੀ ਤੁਹਾਡੇ ਮਨ ਦੇ ਵਿੱਚ ਨਹੀਂ ਹੋਣੀ ਚਾਹੀਦੀ, ਉਦੋਂ ਵੀ ਇਹ ਮੰਤਰ ਕੰਮ ਨਹੀਂ ਕਰੇਗਾ। ਆਪਣਾ ਮਨ ਸਾਫ਼ ਤੇ ਇਰਾਦੇ ਸੱਚੇ ਹੋਣੇ ਬਹੁਤ ਹੀ ਜ਼ਰੂਰੀ ਹੈ। ਅਖੀਰ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਵਸ਼ੀਕਰਨ ਕੋਈ ਚਮਤਕਾਰ ਨਹੀਂ ਹੈ, ਇਹ ਇੱਕ ਆਤਮਿਕ ਵਿੱਦਿਆ ਹੈ। ਜੇ ਤੁਸੀਂ ਇਹਨੂੰ ਪਿਆਰ, ਰਿਸ਼ਤੇਦਾਰੀ, ਸਮਝੌਤੇ ਜਾਂ ਦਿਲੀ ਇਮਾਨਦਾਰੀ ਨਾਲ ਵਰਤਦੇ ਹੋ ਤਾਂ ਇਹ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਕਰ ਸਕਦਾ ਹੈ। ਪਰ ਜੇ ਇਹ ਤਾਕਤ ਤੁਸੀਂ ਕਿਸੇ ਬੁਰੀ ਨੀਅਤ ਦੇ ਨਾਲ ਜਾਂ ਬੁਰੇ ਨਤੀਜਿਆਂ ਨੂੰ ਵੇਖਦੇ ਹੋਏ ਕਰਦੇ ਹੋ ਜਾਂ ਕਿਸੇ ਵਾਸਤੇ ਬੁਰਾ ਸੋਚ ਕੇ ਕਰਦੇ ਹੋ ਤਾਂ ਇਹ ਉਲਟ ਵੀ ਪੈ ਸਕਦਾ ਹੈ। ਅਸਲ ਤਾਕਤ ਤੁਹਾਡੇ ਮਨ ਦੇ ਵਿੱਚ ਹੈ। ਸੱਚੇ ਦਿਲ ਦੇ ਨਾਲ ਕੀਤੀ ਹੋਈ ਹਰੇਕ ਕਿਰਿਆ, ਹਰੇਕ ਪਾਠ ਪੂਜਾ ਕਦੇ ਵੀ ਖਾਲੀ ਨਹੀਂ ਜਾਂਦੀ। Rang Fakiri De channel ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਲੈਣਾ, ਨਾਲ ਘੰਟੀ ਵਾਲਾ ਬਟਨ, ਤਾਂ ਜੋ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸ਼ੇਅਰ ਜ਼ਰੂਰ ਕਰ ਦੇਣਾ ਵੀਡੀਓ ਜੇ ਤੁਹਾਨੂੰ ਇਹ ਉਪਾਅ ਪਸੰਦ ਆਇਆ ਹੈ ਤਾਂ।